ਇੱਕ ਦੂਜੇ ਦੇ ਆਪਾਂ ਸਿਰ ਪਾੜਨ ਨੂੰ ਖੜੇ ਹੋ ਕੇ ਤੇ ਮੁੜ ਕੇ ਕਹਿ ਦਈਏ ਕਿ ਉਹ ਇੱਕ ਦੂਜੇ ਨੂੰ ਤਾਂ ਮੋਢਿਆਂ ਤੇ ਬਿਠਾਊਗਾ। ਕਿਸ ਤਰ੍ਹਾਂ ਲੜੀ ਜਾਂਦੇ, ਇੱਕ ਦੂਜੇ ਦੇ ਗਲ 'ਚ ਹੱਥ ਪਾਇਆ ਹੋਇਆ। How it's possible? ਇੱਕਦਮ ਅਸੀਂ ਕਿਸ ਤਰ੍ਹਾਂ ਕਰ ਦਿਆਂਗੇ? ਜਿਹੜਾ ਵੀ ਕੋਈ ਡਿਸੀਜਨ ਹੋਣਾ ਚਾਹੀਦਾ, ਲੰਬਾ ਨਹੀਂ ਹੋਣਾ ਚਾਹੀਦਾ। ਉਹ ਅਰਲੀ ਕੋਈ ਵੀ ਡਿਸੀਜਨ ਜੋ ਪਾਰਟੀ ਹਾਈ ਕਮਾਂਡ ਦੇ ਸਾਹਮਣੇ ਸਾਡਾ ਪੱਖ ਆ ਗਿਆ ਤੇ ਉਹਦੇ ਤੇ ਪਾਰਟੀ ਹਾਈ ਕਮਾਂਡ ਨੇ ਕੀ ਫੈਸਲਾ ਜੋ ਵੀ ਲੈਣਾ, ਉਹ ਉਹਦੇ ਤੇ ਦੇਰੀ ਨਾ ਕੀਤੀ। ਇਹਦੇ ਵਿੱਚ ਕੁਝ ਵੀ ਹੋਵੇ, ਡਿਫਰੈਂਸ ਓਪੀਨੀਅਨ ਹੋ ਸਕਦੇ ਆ, ਲੇਕਿਨ ਉਹ ਡਿਫਰੈਂਸ ਓਪੀਨੀਅਨ, ਮੈਂ ਅੱਗੇ ਵੀ ਟੀਵੀਆਂ ਤੇ ਬੋਲਦੀ ਨੇ ਕਿਹਾ ਕਿ ਜਦੋਂ ਇਲੈਕਸ਼ਨ ਹੋ ਰਹੀ ਹੋਵੇ, ਚੱਲ ਰਹੀ ਹੋਵੇ, ਚੱਲਣ ਵਾਲੀ ਹੋਵੇ, ਉਦੋਂ ਡਿਫਰੈਂਸਸ ਆਫ ਓਪੀਨੀਅਨ ਉਹ ਸਾਡੇ ਪਬਲਿਕਲੀ ਤੁਹਾਨੂੰ ਰੇਸ ਕਰਨਾ ਚਾਹੀਦਾ, ਨਹੀਂ ਹੋਣੇ ਚਾਹੀਦੇ। ਦੇਖੋ, ਕੱਲੀ ਅਲਾਇੰਸ ਨੂੰ ਲੈ ਕੇ ਨਹੀਂ, ਅਲਾਇੰਸ ਨੂੰ ਲੈ ਕੇ ਤਾਂ ਬਹੁਤ ਦੇਰ ਤੋਂ ਅਸੀਂ ਇੰਡੀਵਿਜੂਅਲ ਰਾਇਆਂ ਵੀ ਲੋਕਾਂ ਦਿੱਤੀਆਂ, ਅਸੀਂ ਦਿੱਲੀ ਮੀਟਿੰਗ ਸਾਡੀ ਉੱਥੇ ਵੀ ਦਿੱਤੀ ਹੈ, ਇੱਥੇ ਵੀ ਦੱਸੀ ਹੈ, ਉਹ ਤਾਂ ਇੱਕ ਪੁਆਇੰਟ ਹੁੰਦਾ ਹੀ ਹੈਗਾ। ਲੇਕਿਨ ਮੇਨ ਕਿਉਂਕਿ ਜਨਰਲ ਸੈਕਟਰੀ ਸਾਡੇ ਬਣੇ ਆ, ਚੇਂਜ ਹੋ ਕੇ ਨਵੇਂ ਆਏ ਹੈਗੇ ਨੇ, ਸੋ ਇਸ ਕਰਕੇ ਸਿਚੁਏਸ਼ਨ ਦੇ ਵਿੱਚ ਇਹਨਾਂ ਨੇ ਅੱਛੀ ਗੱਲ ਕੀਤੀ ਹੈ, ਸਾਰਿਆਂ ਨੂੰ ਚੰਗੀ ਲੱਗੀ ਹੈ। ਪੰਜਾਬ ਇੱਕ ਬਾਰਡਰ ਸਟੇਟ ਹੈ ਔਰ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਜਿਹੋ ਜਿਹੀਆਂ ਜਿਹੋ ਜਿਹੀਆਂ ਸਥਿਤੀਆਂ ਆਉਂਦੀਆਂ ਰਹੀਆਂ, ਉਹਦੇ ਵਿੱਚ ਲੜਾਈਆਂ ਲੜਦੇ ਰਹੇ congress ਵੱਲੋਂ ਵੀ, ਸਾਰਿਆਂ ਪਾਸਿਆਂ ਤੋਂ ਵੀ। ਸੋ ਅੱਜ ਦੀ ਸਟੇਟ ਵਿੱਚ ਨਵੇਂ ਜਨਰਲ ਸੈਕਟਰੀ ਨੇ ਸਾਰੇ ਪੁਰਾਣੇ ਲੋਕਾਂ ਦਾ ਸਭ ਤੋਂ ਪਹਿਲੀ ਮੀਟਿੰਗ ਜਿਹੜੀ ਲਈ ਹੈ, ਤਜਰਬਾ ਤੇ ਕਿਸ ਤਰੀਕੇ ਨਾਲ ਕੋਆਰਡੀਨੇਸ਼ਨ ਜਾਂ ਹੋਰ ਕਮੇਟੀਆਂ ਬਣਾ ਕੇ ਇਹਨੂੰ ਕੀਤਾ ਜਾ ਸਕਦਾ, ਓਪੀਨੀਅਨਸ ਲਈਆਂ, ਆਪੋ ਆਪਣੇ ਓਪੀਨੀਅਨ ਸਾਰਿਆਂ ਨੇ ਦਿੱਤੀਆਂ ਤੇ ਅਸੀਂ ਸਾਰੇ ਸਮਝਦੇ ਹੈਗੇ ਹਾਂ ਕਿ ਸਾਰੇ ਪੁਆਇੰਟਸ ਤੋਂ ਨਿਕ ਆਫ the time ਇੱਕ ਫੈਸਲੇ ਕੀ ਲਏ ਜਾ ਸਕਦੇ ਆ, ਇਨ ਲੌਂਗ ਰਨ ਕੀ ਫੈਸਲੇ ਲਏ ਜਾ ਸਕਦੇ ਆ, ਕਿਉਂਕਿ congress ਪਾਰਟੀ ਦੇਸ਼ ਦੀ ਡੈਮੋਕ੍ਰੈਟਿਕ ਤੇ ਸਭ ਤੋਂ ਵੱਡੀ ਪੁਰਾਣੀ ਪਾਰਟੀ ਹੈਗੀ ਹੈ ਔਰ ਸੈਕੂਲਰ ਪਾਰਟੀ ਹੈ। ਸੋ ਅੱਜ ਇਸ ਦੇ ਮੁਤਾਬਕ ਹੀ ਸਾਰੀਆਂ ਆਪਣੀਆਂ ਰਾਇਆਂ ਦਿੱਤੀਆਂ, ਜਿਹੜੀਆਂ ਬਾਹਰ ਸ਼ਾਇਦ ਵਾਜਬ ਨਹੀਂ ਉਹਨਾਂ ਨੂੰ ਕੀਤਾ ਜਾ ਸਕੇ ਤੇ ਲੇਕਿਨ ਸਾਰਿਆਂ ਨੇ ਅਸੀਂ ਇੱਕੋ ਦੋ ਗੱਲਾਂ ਜ਼ਰੂਰ ਕਹੀਆਂ ਹੈਗੀਆਂ ਕਿ ਇੱਕ ਤਾਂ ਇਸ ਵੇਲੇ ਕੋਈ ਯੂਨਾਈਟਿਡ ਸਾਰਾ ਹੋਣਾ ਚਾਹੀਦਾ, ਇਹਦੇ ਵਿੱਚ ਕੁਝ ਵੀ ਹੋਵੇ, ਡਿਫਰੈਂਸ ਓਪੀਨੀਅਨ ਹੋ ਸਕਦੇ ਆ, ਲੇਕਿਨ ਉਹ ਡਿਫਰੈਂਸ ਓਪੀਨੀਅਨ, ਮੈਂ ਅੱਗੇ ਵੀ ਟੀਵੀਆਂ ਤੇ ਬੋਲਦੀ ਨੇ ਕਿਹਾ ਕਿ ਜਦੋਂ ਇਲੈਕਸ਼ਨ ਹੋ ਰਹੀ ਹੋਵੇ, ਚੱਲ ਰਹੀ ਹੋਵੇ, ਚੱਲਣ ਵਾਲੀ ਹੋਵੇ, ਉਦੋਂ ਡਿਫਰੈਂਸਸ ਆਫ ਓਪੀਨੀਅਨ ਉਹ ਸਾਡੇ ਪਬਲਿਕਲੀ ਤੁਹਾਨੂੰ ਰੇਸ ਕਰਨਾ ਚਾਹੀਦਾ, ਨਹੀਂ ਹੋਣੇ ਚਾਹੀਦੇ। ਦੂਜੇ ਪਾਸੇ ਹੈਗਾ ਕਿ ਸਾਰੀ ਸਾਡੀ ਜਿਹੜੀ ਪ੍ਰੈਜ਼ੈਂਟ ਮੌਜੂਦਾ ਲੀਡਰਸ਼ਿਪ ਹੈ ਸਟੇਟ ਦੀ, ਉਹ ਵੀ, ਜਾਂ ਜਿਸ ਤਰ੍ਹਾਂ ਹੁਣ ਨੈਸ਼ਨਲ ਸਾਡੇ ਜਨਰਲ ਸੈਕਟਰੀ ਆਏ ਨੇ ਉਹ ਵੀ, ਤੇ ਇਸ ਤਰ੍ਹਾਂ ਦੀਆਂ ਕੋਈ ਕੋਆਰਡੀਨੇਸ਼ਨ ਕਮੇਟੀਜ਼ ਬਣ ਸਕਣ, ਕੁਝ ਪੁਰਾਣੇ ਲੋਕ, ਕੁਝ ਨਵੇਂ ਲੋਕ, ਹਰ ਤਰ੍ਹਾਂ ਦੇ। ਜੇ ਕਿਸੇ ਥਾਂ ਤੇ ਕੋਈ ਨਿੱਕੇ ਮੋਟੇ ਆਪਸ ਵਿੱਚ ਪਾਰਟੀ ਨਾਲ ਨਹੀਂ, ਕਿਸੇ ਦੇ ਨਿੱਜੀ ਰੋਸੇ ਵੀ ਹੈਗੇ ਆ, ਉਹਨਾਂ ਨੂੰ ਮਿਟਾ ਕੇ ਇਕੱਠਾ ਬਣਾਇਆ ਜਾਵੇ। This is ਦਾ ਆਪਾਂ ਸਮਝਦੇ ਹਾਂ ਕਿ need of the time.
Ma'am ma'am ਕਿਉਂਕਿ ਅ, ਤੁਸੀਂ ਕਿਹਾ ਡਿਫਰੈਂਸ ਓਪੀਨੀਅਨ ਹੈਗੇ ਆ ਤੇ ਅਲਾਈਅੰਸ ਨੂੰ ਲੈ ਕੇ ਵੀ ਡਿਫਰੈਂਸ ਓਪੀਨੀਅਨ ਹੈਗੇ ਨੇ, ਬਟ ਜਨਰਲ ਪਰਸਪੈਕਟਿਵ ਕੀ ਹੈ ਤੁਹਾਡਾ ਵੀ ਅਲਾਈਅੰਸ ਪੰਜਾਬ ਸਰਕਾਰ, ਆਮ ਆਮ ਆਦਮੀ ਪਾਰਟੀ ਔਰ congress ਦਾ ਹੋਣਾ ਚਾਹੀਦਾ ਲੋਕ ਸਭਾ ਲਈ ਪੰਜਾਬ 'ਚ?
ਦੇਖੋ, ਜਿਸ ਤਰੀਕੇ ਦੀ ਸਿਚੁਏਸ਼ਨ ਪੰਜਾਬ 'ਚ ਚੱਲ ਰਹੀ ਹੈ, ਇੱਕ ਰੂਲਿੰਗ ਪਾਰਟੀ ਤੇ ਇੱਕ ਸਰਕਾਰ, ਤੇ ਜੇ ਰੂਲਿੰਗ ਪਾਰਟੀ ਸਰਕਾਰ ਦੋ ਇਕੱਠੇ ਹੋ ਜਾਂਦੇ, ਫਿਰ ਬਾਕੀ ਕੀ ਰਹਿ ਗਿਆ? ਇਸ ਕਰਕੇ not only ਕਿ ਅ, ਹੱਕ 'ਚ ਖਿਲਾਫ, ਇਹ ਤਾਂ ਅ, ਤਕਰੀਬਨ ਸਾਡੀ ਸਟੇਟ ਦੀ ਪਾਰਟੀ ਦਾ, ਜਿਹੜੀ ਸੂਬੇ ਦੇ ਅਸੀਂ ਹੈਗੇ ਹਾਂ, ਸਾਡੀ ਓਪੀਨੀਅਨ ਦੇ ਵਿੱਚ ਸਮਝਦੇ ਹਾਂ ਅਸੀਂ ਕਿਸ ਤਰ੍ਹਾਂ ਲੜੀ ਜਾਂਦੇ, ਇੱਕ ਦੂਜੇ ਦੇ ਗਲ 'ਚ ਹੱਥ ਪਾਇਆ ਹੋਇਆ ਹੈ। How it's possible? ਇੱਕਦਮ ਅਸੀਂ ਕਿਸ ਤਰ੍ਹਾਂ ਕਰ ਦਿਆਂਗੇ? ਇੱਕ ਦੂਜੇ ਦੇ ਆਪਾਂ ਸਿਰ ਪਾੜਨ ਨੂੰ ਖੜੇ ਹੋ ਕੇ ਤੇ ਮੁੜ ਕੇ ਕਹਿ ਦਈਏ ਕਿ ਉਹ ਇੱਕ ਦੂਜੇ ਨੂੰ ਤਾਂ ਮੋਢਿਆਂ ਤੇ ਬਿਠਾਊਗਾ, ਇਹ ਇੰਨਾ ਅ, ਜਿਹੜਾ ਹੈਗਾ ਅ, ਸੁਖਾਲਾ ਨਹੀਂ ਹੈ। ਦੂਜੀ ਗੱਲ ਇਹ ਅਸੀਂ ਜ਼ਰੂਰ ਕਹੀ ਹੈਗੀ ਹੈ ਕਿ ਜਿਹੜਾ ਵੀ ਕੋਈ ਡਿਸੀਜਨ ਹੋਣਾ ਚਾਹੀਦਾ ਜੋ ਉਹ ਉਹ ਉਹਨੂੰ ਲੰਮ- ਲੰਬਾ ਨਹੀਂ ਹੋਣਾ ਚਾਹੀਦਾ। ਉਹ ਅਰਲੀ ਕੋਈ ਵੀ ਡਿਸੀਜਨ ਜੋ ਪਾਰਟੀ ਹਾਈ ਕਮਾਂਡ ਦੇ ਸਾਹਮਣੇ ਸਾਡਾ ਪੱਖ ਆ ਗਿਆ ਤੇ ਉਹਦੇ ਤੇ ਪਾਰਟੀ ਹਾਈ ਕਮਾਂਡ ਨੇ ਕੀ ਫੈਸਲਾ ਜੋ ਵੀ ਲੈਣਾ ਹੈ, ਉਹ ਉਹਦੇ ਤੇ ਦੇਰੀ ਨਾ ਕੀਤੀ ਜਾਵੇ।
ਫਾਈਨਲੀ ਮੈਮ, ਕੁਝ ਲੀਡਰਸ ਨੇ ਆਬਜੈਕਸ਼ਨ ਰੇਜ਼ ਕੀਤਾ ਸੀ, ਨਵਜੋਤ ਸਿੰਘ ਸਿੱਧੂ ਜੋ ਕੋਈ ਸੈਪਰੇਟ ਰੈਲੀਜ਼ ਕਰ ਰਹੇ ਨੇ, ਉਹ ਡਿਸਕਸ ਹੋਇਆ ਜਾਂ ਉਹਦੇ ਤੇ ਤੁਹਾਡਾ ਕੋਈ ਵਿਊ ਪੁਆਇੰਟ ਹੈ?
ਕਿਉਂਕਿ ਅੱਜ ਵੀ ਸਿੱਧੂ ਸਾਹਿਬ ਹਾਜ਼ਰ
ਕਿਉਂਕਿ ਅੱਜ ਵੀ ਰੈਲੀ ਹੈ,
ਉਹਦੇ 'ਚ ਕਿਹਾ ਵੀ ਗਿਆ ਵੀ
ਹੋਏ, ਅੱਜ ਵੀ ਰੈਲੀ ਕਰ
ਅੱਜ ਵੀ ਰੈਲੀ
ਚਰਨਜੀਤ ਚੰਨੀ ਤੇ
ਰਹੇ ਹੁਸ਼ਿਆਰਪੁਰ।
ਚੱਲ ਰਹੀ ਹੈ।
ਆਸ਼ੂ ਜੀ ਦਾ ਨਾਂ ਆਉਣਾ ਵੀ ਇਹੀ ਕੜੀ ਦੇ ਵਿੱਚ।
ਦੇਖੋ, ਇਹ ਉਹ ਇਸ ਵਕਤ ਜਦੋਂ ਇੰਚਾਰਜ ਜਨਰਲ ਸੈਕਟਰੀ ਬੈਠੇ ਹੋਣ ਚੰਡੀਗੜ੍ਹ 'ਚ, ਮੀਟਿੰਗ ਲੈ ਲੈ ਹੋਣ, ਮੈਂ ਸਮਝਦੀ ਹਾਂ ਕਿ ਇਹਦੇ ਤੇ ਮੈਨੂੰ ਕੁਝ ਕਹਿਣਾ ਵਾਜਬ ਨਹੀਂ। ਉਹ ਖੁਦ ਬੈਠੇ ਨੇ, ਨਾ ਇੱਥੇ ਆਏ ਹੁੰਦੇ ਮੈਂ ਆਪਣੀ ਰਾਏ ਦੇ ਦਿੰਦੀ। ਅੱਜ ਹੁਣ ਹਾਈ ਕਮਾਂਡ ਦੇ ਨੁਮਾਇੰਦੇ ਹਾਈ ਕਮਾਂਡ ਹੀ ਸਮਝੀ ਜਾਂਦੀ ਹੈ। ਅੱਜ ਉਹ ਬੈਠੇ ਇਸ ਦੇ ਉੱਤੇ ਉਹੀ ਗੱਲ ਕਰਨਗੇ।